ਮੈਂ ਕਹੂੰਗਾ ਕਿ ਰਾਜਾ ਵੜਿੰਗ ਦੀ ਜਿੱਤ ਮੁੱਦਿਆਂ ਦੀ ਜਿੱਤ ਹੈਗੀ ਆ ਮਾਂਚੈਸਟਰ ਆਫ ਇੰਡੀਆ ਅਸੀਂ ਲੋਕਾਂ ਦੇ ਵਿੱਚ ਜੱਬਲੀਆਂ ਮਾਰ ਕੇ ਨਹੀਂ ਗਏ ਅਸੀਂ ਲੋਕਾਂ ਨੂੰ ਵਿਸ਼ਣ ਦਿੱਤਾ ਤੇ ਅਸੀਂ ਫੇਰ VOTER ਦਾ ਸਿਰ ਝੁਕਾ ਕੇ ਧੰਨਵਾਦ ਕਰਦੇ ਆ ਤੇ ਯਕੀਨ ਦਿਵਾਉਂਦੇ ਆ ਕਿ ਰਾਜਾ ਵੜਿੰਗ ਲੁਧਿਆਣਾ ਦੀ ਡਿਵੈਲਪਮੈਂਟ ਲਈ ਬਾਝਹਾਨ ਲਾ ਦੇਣਗੇ ਮੈਂ ਪੂਰੇ ਲੁਧਿਆਣਾ ਨਿਵਾਸੀਆਂ ਦਾ ਤੇ ਪੰਜਾਬ ਦੇ ਨਿਵਾਸੀਆਂ ਦਾ ਬਹੁਤ ਧੰਨਵਾਦੀ ਆ ਜੀ ਜਿਨ੍ਹਾਂ ਨੇ ਮੇਰੇ ਤੇ ਬਹੁਤ ਅਪਾਰ ਕੀ ਗਰਬਾ ਕੀਤੀ ਹੈ ਬਸ ਹੋਰ ਕੁਛ ਨਹੀਂ ਲਵ ਯੂ ਨਦਿਆ दैट्स ਇਟ ਪਰ ਇਹ ਸਾਹਿਬ ਕੀ ਲੱਗਦਾ ਬਾਦੀਆਂ ਵਿੱਚ ਚਾਰ ਹਲਕੇ ਦੇ ਵਿੱਚ ਵੱਡੀ ਲੀਡ ਗਿੱਲ ਐਂਡ ਆਤਮ ਨਗਰ ਦੇ ਵਿੱਚ ਤੁਹਾਨੂੰ ਲੀਡ ਮਿਲੀ ਹੈ ਹਾਂ ਬਿਲਕੁਲ ਸੰਦੀਪ ਸੰਧੂ ਜੀ ਤੇ ਫੱਟੇ ਜੱਕਦੇ ਸਿਮਰਜੀਤ ਬੈਂਸ ਦੇ ਲਾਤੀ ਦਾ ਵੀ ਮਿਲੀ ਹੈ ਬਿਲਕੁਲ ਸਿਮਰਜੀਤ ਸਿੰਘ ਬੈਂਸ ਸਾਹਿਬ ਹੋਰਾਂ ਨੇ ਵੀ ਬਹੁਤ ਕਿਰਪੂਰ ਕੀਤੀ ਹੈ ਤਲਵਾਰ ਸਾਹਿਬ ਨੇ ਬਹੁਤ ਕਿਰਪੂਰ ਜੋਤ ਕੀ ਸਰਟੀਫਿਕੇਟ ਲੈਣ ਜਾ ਰਹੇ ਹੋ ਜੀ ਕਾਂਗਰਸ ਨੂੰ ਮੰਡਟ ਮਿਲਿਆ ਹੈ ਆਪਸੇ ਸੀਟਾਂ ਮਿਲਣਗੇ ਸਾਹਿਬ ਮੈਂ ਮੈਂ ਧਰਵਾਦੀਆਂ ਪੰਜਾਬ ਦੇ ਲੋਕਾਂ ਦਾ ਸੱਤ ਸੀਟਾਂ ਤੇ ਸਾਨੂੰ ਜਿੱਥਾਸ ਲੋਈ ਹੈ ਮੈਂ ਕਹਿੰਦਾ ਸੀ ਕਿ ਵੱਡਾ ਨੰਬਰ ਸਾਡਾ ਹੋਏਗਾ ਹਾਂ ਵੋਟ ਪਰਸੈਂਟੇਜ ਸਾਡਾ ਹੋਏਗਾ ਉਹ 3 ਨੰਬਰ ਵਾਲੇ ਦਾ ਕੀ ਕਹੋਗੇ ਛਾੜੂ ਦਾ ਮੈਂ ਕਹਿੰਦਾ 0 13ਵੇਂ ਨੂੰ ਪੁੱਛੋ ਮਾਨ ਸਾਹਿਬ ਨੂੰ ਕੀ ਕੀ ਹੋਇਆ ਬਈ ਓਏ ਮੈਂ ਕਹੂੰਗਾ ਕਿ ਰਾਜਾ ਵੜਿੰਗ ਦੀ ਜਿੱਤ ਮੁੱਦਿਆਂ ਦੀ ਜਿੱਤ ਹੈਗੀ ਆ ਮਾਂਚੈਸਟਰ ਆਫ ਇੰਡੀਆ ਅਸੀਂ ਲੋਕਾਂ ਦੇ ਵਿੱਚ ਜੱਬਲੀਆਂ ਮਾਰ ਕੇ ਨਹੀਂ ਗਏ ਅਸੀਂ ਲੋਕਾਂ ਨੂੰ ਵਿਜ਼ਨ ਦਿੱਤਾ ਤੇ ਅਸੀਂ ਫੇਰ VOTER ਦਾ ਸਿਰ ਝੁਕਾ ਕੇ ਧੰਨਵਾਦ ਕਰਦੇ ਆ ਤੇ ਯਕੀਨ ਦਿਵਾਉਂਦੇ ਆ ਕਿ ਰਾਜਾ ਵੜਿੰਗ ਲੁਧਿਆਣਾ ਦੀ ਡਿਵੈਲਪਮੈਂਟ ਲਈ ਬਾਝਹਾਨ ਲਾ ਦੇਣਗੇ ਮੈਂ ਪੂਰੇ ਲੁਧਿਆਣਾ ਨਿਵਾਸੀਆਂ ਦਾ ਤੇ ਪੰਜਾਬ ਦੇ ਨਿਵਾਸੀਆਂ ਦਾ ਬਹੁਤ ਧੰਨਵਾਦੀ ਆ ਜਿਨ੍ਹਾਂ ਨੇ ਮੇਰੇ ਤੇ ਬਹੁਤ ਅਪਾਰ ਕੀ ਕਰਵਾ ਕੀਤੀ ਹੈ ਬਸ ਹੋਰ ਕੁਛ ਨਹੀਂ ਲਵ ਯੂ ਲਧਿਆ दैट्स ਇਟ ਬੜੇ ਸਾਹਿਬ ਕੀ ਲੱਗਦਾ ਬਾਦੀਆਂ ਵਿੱਚ ਚਾਰ ਹਲਕੇ ਦੇ ਵਿੱਚ ਵੱਡੀ ਲੀਡ ਗਿੱਲ ਐਂਡ ਆਤਮ ਨਗਰ ਦੇ ਵਿੱਚ ਤੁਹਾਨੂੰ ਲੀਡ ਮਿਲੀ ਹੈ ਹਾਂ ਬਿਲਕੁਲ ਸੰਦੀਪ ਸੰਧੂ ਜੀ ਤੇ ਫੱਟੇ ਚੱਕਦੇ ਸਿਮਰਜੀਤ ਬੈਂਸ ਦੇ ਲਾਡਲੇ ਨ ਵੀ ਮਿਲੀ ਹੈ ਬਿਲਕੁਲ ਸਿਮਰਜੀਤ ਸਿੰਘ ਬੈਂਸ ਸਾਹਿਬ ਹੋਰਾਂ ਨੇ ਵੀ ਬਹੁਤ ਕਿਰਪੂਰ ਕੀਤੀ ਹੈ ਤਲਵਾਰ ਸਾਹਿਬ ਨੇ ਬਹੁਤ ਕਿਰਪੂਰ ਕੀਤੀ ਪੰਜਾਬ ਜਨਤਕ ਟਿਕਟ ਲੈਂਦੇ ਆ ਰਹੇ ਹੋ ਜੀ ਕਾਂਗਰਸ ਨੂੰ ਮੰਡਟ ਮਿਲਿਆ ਹੈ ਜੀ ਆਪਸੇ ਸੀਟਾਂ ਮਿਲ ਗਈਆਂ ਸਰ ਮੈਂ ਬਹਿਤ ਧੰਨਵਾਦੀਆਂ ਪੰਜਾਬ ਦੇ ਲੋਕਾਂ ਦਾ ਸੱਤ ਸੀਟਾਂ ਤੇ ਸਾਨੂੰ ਜਿੱਥਾ ਸਦੋਈ ਹੈ ਮੈਂ ਕਹਿੰਦਾ ਸੀ ਇੱਕ ਵੰਦਾ ਨੰਬਰ ਸਾਡਾ ਹੋਏਗਾ ਹਾਂ ਵੋਟ ਪਰਸੈਂਟੇਜ ਸਾਡਾ ਹੋਏਗਾ ਉਹ 3 ਨੰਬਰ ਵਾਲੇ ਦਾ ਕੀ ਕਹੋਗੇ ਛੜੂ ਦਾ ਮੈਂ ਕਹਿੰਦਾ ਜ਼ੀਰੋ 13 ਆਵੇਂ ਪੁੱਛੋ ਮਾਨ ਸਾਹਿਬ ਨੂੰ ਕੀ ਕੀ ਹੋਇਆ ਬਈ ਓਏ